ਕੱਲ ਡਰੋਨ ਦੇ ਨਾਲ ਹੰਝੂ ਗੈਸ ਦੇ ਗੋਲੇ ਸੁੱਟੇ ਗਏ, ਤਾਂ ਉਸ ਚੀਜ਼ ਨੂੰ ਲੈ ਕੇ ਜਿਹੜਾ ਅੱਜ ਦੇਖ ਸਕਦੇ ਹੋ ਕਿਵੇਂ ਉਹਨਾਂ ਦਾ ਵੀ ਹੱਲ ਲੱਭ ਲਿਆ।
ਇੱਕ ਪਾਸੇ ਗੋਲੀਆਂ ਜਿਹੜੀਆਂ ਉਹ ਕਿਸਾਨਾਂ ਦੇ ਵਰ੍ਹਾਈਆਂ ਜਾ ਰਹੀਆਂ, ਪਰ ਫਿਰ ਵੀ ਇਹ ਬਿਲਕੁਲ ਡਰਦੇ ਨਹੀਂ। ਇਹ ਬਹੁਤ ਘਿਨਾਉਣੀ ਹਰਕਤ ਹੈ ਸਰਕਾਰ ਦੀ, ਇੱਕ ਡੈਮੋਕ੍ਰੇਸੀ ਦਾ ਬਿਲਕੁਲ ਘਾਣ ਆ। ਹਰ ਇਨਸਾਨ ਦਾ ਹੱਕ ਬਣਦਾ, ਰਾਈਟ ਬਣਦਾ ਕਿ ਉਹ ਆਪਣਾ protest ਕਰ ਸਕਦਾ, ਆਪਣੀ ਮੰਗ ਜਾ ਕੇ ਸਰਕਾਰ ਦੇ ਅੱਗੇ ਰੱਖ ਸਕਦਾ।
ਇਹ ਵੀਰ ਜੀ, ਇਹ ਇਕੱਠ ਜਾਊਗਾ, ਅੱਗੇ ਹੀ ਜਾਊਗਾ।
ਤਾਂ shambhu border ਤੇ ਮੌਜੂਦ ਹਾਂ, ਜਿੱਥੇ ਇੱਕ ਪਾਸੇ ਸਰਕਾਰਾਂ ਦੇ ਨਾਲ ਪੇਚਾ ਪਿਆ ਤੇ ਅੱਜ ਇੱਕ ਤਸਵੀਰ ਦਿਖਾਵਾਂਗੇ ਤੁਹਾਨੂੰ। ਅੱਜ ਇੱਕ ਹੋਰ ਪੇਚਾ ਪਿਆ ਪਤੰਗਾਂ ਦਾ। ਜੀ ਹਾਂ, ਦੱਸ ਦਈਏ ਕਿ ਇੱਕ ਪਾਸੇ shambhu border ਤੇ ਕਿਸਾਨ ਵੱਡੀ ਗਿਣਤੀ ਦੇ ਵਿੱਚ ਪਹੁੰਚਿਆ, ਕੱਲ ਨਾਲੋਂ ਦੁੱਗਣੀ ਗਿਣਤੀ ਅੱਜ ਕਿਸਾਨਾਂ ਦੀ ਹੋ ਚੁੱਕੀ ਹੈ। ਤੇ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਕਿਸ ਪ੍ਰਕਾਰ ਪਤੰਗ ਜਿਹੜੇ ਇੱਥੇ ਉਡਾਏ ਜਾ ਰਹੇ ਆ। ਤਾਂ ਦੇਖ ਸਕਦੇ ਹੋ ਕਿਸਾਨਾਂ ਦੇ ਵੱਲੋਂ ਕਹਿਣਾ ਹੈ ਕਿ ਇਹਨਾਂ ਦੇ ਨਾਲ, ਕਿਉਂਕਿ ਕੱਲ ਜਿਹੜਾ ਡਰੋਨ ਦੇ ਨਾਲ ਚੱਲਿਆ ਕੰਮ, ਕੱਲ ਡਰੋਨ ਦੇ ਨਾਲ ਹੰਝੂ ਗੈਸ ਦੇ ਗੋਲੇ ਸੁੱਟੇ ਗਏ, ਤਾਂ ਉਸ ਚੀਜ਼ ਨੂੰ ਲੈ ਕੇ ਜਿਹੜਾ ਅੱਜ ਦੇਖ ਸਕਦੇ ਹੋ ਕਿਵੇਂ ਉਹਨਾਂ ਦਾ ਵੀ ਹੱਲ ਲੱਭ ਲਿਆ। ਬਸੰਤ ਪੰਚਮੀ ਮਨਾਉਂਦੇ ਹੋਏ ਨਜ਼ਰ ਆ ਰਹੇ ਨੇ। ਤਾਂ ਬਾਈਆਂ ਨਾਲ ਗੱਲਬਾਤ ਕਰਨ ਦੀ ਵੀ ਜਿਹੜਾ ਕੋਸ਼ਿਸ਼ ਜ਼ਰੂਰ ਕਰਾਂਗੇ। ਹੈ ਬਾਈ, ਮੈਂ ਕੱਲ ਡਰੋਨ ਦੇ ਨਾਲ ਕੱਲ ਡਰੋਨ ਦੇ ਨਾਲ ਹੰਝੂ ਗੈਸ ਦੇ ਗੋਲੇ ਸੁੱਟ ਰਹੇ ਸੀ, ਅੱਜ ਡਰੋਨ ਨਹੀਂ ਦਿੰਦਾ ਕੋਈ, ਤਾਂ ਹੀ ਪਤੰਗ ਲਿਆਂਦਾ।
ਅੱਜ ਇਦਾਂ ਹੀ ਆ ਕਿ ਅੱਜ ਸਾਡੀਆਂ ਪਤੰਗਾਂ ਦੀਦੀਆਂ, ਅੱਜ ਨਹੀਂ ਡਰਨ ਡਰਨ ਦਿਖਣੇ।
ਅੱਛਾ, ਪਤੰਗ ਅੱਜ ਤਾਂ ਹੀ ਚੜਾ ਰਹੇ ਹੋ, ਡਰੋਨ 'ਚ ਮਾਰੋਗੇ?
ਬਸ ਕੇ ਵੇਖਿਓ, ਸਾਰੇ ਕੋਈ ਖਿੱਚ ਲਿਆਉਣਾ ਸੀ।
ਨਹੀਂ, ਕੱਲ ਡਰੋਨ ਦੇ ਨਾਲ ਬਹੁਤ ਹੰਝੂ ਗੈਸ ਦੇ ਗੋਲੇ ਸੁੱਟ ਰਹੇ ਸੀਗੇ, ਬਹੁਤ ਜ਼ਿਆਦੇ।
ਜੋ ਮਰਜ਼ੀ ਕਰੀ ਜਾਣ, ਪੰਜਾਬੀ ਇਹਨੇ ਟਲਦੇ, ਇਹ ਜੋ ਮਰਜ਼ੀ ਕਰ ਲੈਣ।
ਬਾਈ ਕਿਵੇਂ ਦੇਖਦੇ ਹੋ, ਅੱਜ ਦੁੱਗਣਾ ਇਕੱਠ ਹੋ ਗਿਆ ਕੱਲ ਨਾਲੋਂ,
ਇਹ ਵੀਰ ਜੀ, ਇਹ ਇਕੱਠ ਜਾਊਗਾ, ਅੱਗੇ ਹੀ ਜਾਊਗਾ। ਇਹ ਵੇਖੀ ਮੋਦੀ ਦੀ ਇਹ ਇਹ ਨਿਕਲ ਜਾਏਗਾ ਅੱਗੇ ਇਕੱਠ। ਹਾਂ, ਭਾਰੀ ਭਾਰੀ ਮਾਤਰਾ ਇਹ ਇਕੱਠ ਵਾ, ਬਹੁਤ ਜ਼ਿਆਦਾ ਇਕੱਠ।
ਜਾ ਕੇ ਰਹੋਗੇ delhi ਫਿਰ?
ਜਾ ਕੇ ਜਾ ਕੇ ਰਹੋਗੇ, ਇਹ ਟੁੱਟਿਆ ਲਾਓਗੇ, ਘੰਟੇ ਤੱਕ ਟੁੱਟਿਆ ਲਾਊਗਾ।
ਪਰ ਕੱਲ ਬਹੁਤ ਜਿਸ ਹਿਸਾਬ ਦੇ ਨਾਲ ਹੰਝੂ, ਕੱਲ ਤਾਂ ਬਹੁਤ ਜ਼ਿਆਦਾ ਪਲਾਸਟਿਕ ਦੀਆਂ ਗੋਲੀਆਂ ਸੁੱਟੀਆਂ, ਬਹੁਤ ਜ਼ਿਆਦਾ ਕੁਝ ਕੀਤਾ ਕੱਲ।
ਸਾਡਾ ਜ- ਬਹੁ- ਬਹੁਤ ਜਾਣੇ ਜ- ਜ਼ਖਮੀ ਵੀ ਹੋਏ ਆ। ਚਲੋ ਵੀ ਇਹਨਾਂ ਨੂੰ ਚਾਹੀ- ਚਾਹੀਦਾ ਇਦਾਂ ਚਾਹੀਦਾ ਨਹੀਂ ਸੀ ਜਿੱਦਾਂ ਇਹ ਕਰਦੇ ਕਰਦੇ ਰਹੇ ਆ।
ਤਾਂ ਦੇਖ ਸਕਦੇ ਹੋ ਤੁਸੀਂ ਅੱਜ ਪਤੰਗ ਜਿਹੜੇ ਆ ਉਡਾਏ ਜਾ ਰਹੇ ਆ। ਬਸੰਤ ਪੰਚਮੀ ਦਾ ਤਿਉਹਾਰ ਵੀ ਹੈ ਤੇ ਦੂਜੇ ਪਾਸੇ ਤੁਹਾਨੂੰ ਪਤਾ ਜਦੋਂ ਪਿਛਲਾ ਕਿਸਾਨ ਮੋਰਚਾ ਸੀ ਤਾਂ ਕਿਸਾਨਾਂ ਨੇ ਦੀਵਾਲੀ, ਲੋਹੜੀ, ਸਾਰਾ ਕੁਝ ਜਿਹੜਾ ਆਪਣੇ ਸਾਰੇ ਤਿਉਹਾਰ ਡੇਢ ਸਾਲ ਉੱਥੇ ਮਨਾਏ ਸੀ। ਤੇ ਅੱਜ ਇਹ ਡਰੋਨ ਦਾ ਵੀ, ਕਿਉਂਕਿ ਕੱਲ ਇੱਕ ਡਰੋਨ ਵੀ ਸੁੱਟਿਆ ਜਾ ਰਿਹਾ, ਡਰੋਨ ਦੇ ਨਾਲ ਲਗਾਤਾਰ ਹੰਝੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਸੀ, ਦਾਗੇ ਜਾ ਰਹੇ ਸੀ, ਪਰ ਅੱਜ ਪਤੰਗ ਜਿਸ ਹਿਸਾਬ ਨਾਲ ਦੀਂਦੇ ਅਸਮਾਨ 'ਚ, ਅੱਜ ਡਰੋਨ ਨਹੀਂ ਦਿੰਦਾ ਹੈ ਬਾਈ।
ਹਾਂਜੀ ਹਾਂਜੀ, ਅੱਜ ਇਹ ਹੁਣ ਘਬਰਾਈ ਪਈ ਹੈ ਸਰਕਾਰ, ਕਿਉਂਕਿ ਠਾਠਾਂ ਮਾਰਦਾ ਇਕੱਠ ਕਿਸਾਨਾਂ ਦਾ, ਔਰ ਇਹ ਕਿਸਾਨ ਆਪਣੀਆਂ ਹੱਕਾਂ ਲੈ ਕੇ ਆਏ ਆ। ਕਿਸਾਨ ਦੱਬਦੇ ਨਹੀਂ, ਇਹ ਸਰਕਾਰ ਦੱਬੂਗੀ। ਪਿਛਲੀ ਵਾਰ ਸਰਕਾਰ ਨੇ ਕਿਸਾਨਾਂ ਦੇ ਨਾਲ ਧੋਖਾ ਕੀਤਾ, ਹੁਣ ਕਿਸਾਨ ਧੋਖਾ ਨਹੀਂ ਸਹਿ- ਆਪਣੇ ਨਾਲ ਹੋਣ ਦੇਣਗੇ, ਡਟ ਕੇ ਮੁਕਾਬਲਾ ਕਰਨਗੇ।
ਕੱਲ ਡੇਢ ਦੋ ਸੌ ਕਿਸਾਨ ਸ਼ਹੀਦ, ਜੇ ਆਪਾਂ ਕਹਿ ਲਈਏ ਸ਼ਹੀਦ ਤਾਂ ਨਹੀਂ, ਜੇ ਉਹ ਜ਼ਖਮੀ ਜ਼ਰੂਰ ਹੋਇਆ। ਬਹੁਤ ਜ਼ਿਆਦਾ ਜਿਹੜਾ ਗੋਲੀਆਂ ਪਲਾਸਟਿਕ ਦੀਆਂ ਸੁੱਟੀਆਂ ਗਈਆਂ, ਨੌਜਵਾਨ ਬਹੁਤ ਵੱਡੀ ਗਿਣਤੀ ਦੇ ਵਿੱਚ ਜ਼ਖਮੀ ਹੋਇਆ, ਕਿਸ ਦਾ ਮੂੰਹ ਪਾੜ ਗਿਆ, ਕਿਸ ਦਾ ਪੱਟ ਪਾੜਿਆ ਪਿਆ ਸੀ ਕੱਲ।
ਇਹ ਬਹੁਤ ਘਿਨਾਉਣੀ ਹਰਕਤ ਹੈ ਸਰਕਾਰ ਦੀ, ਇੱਕ ਡੈਮੋਕ੍ਰੇਸੀ ਦਾ ਬਿਲਕੁਲ ਘਾਣ ਆ। ਹਰ ਇਨਸਾਨ ਦਾ ਹੱਕ ਬਣਦਾ, ਰਾਈਟ ਬਣਦਾ ਕਿ ਉਹ ਆਪਣਾ protest ਕਰ ਸਕਦਾ, ਆਪਣੀ ਮੰਗ ਜਾ ਕੇ ਸਰਕਾਰ ਦੇ ਅੱਗੇ ਰੱਖ ਸਕਦਾ। ਇਹ
ਮੈਂ ਕਹੂੰਗਾ ਕਿ ਇੱਕ ਵਾਰ ਪਤੰਗ ਕਿੰਨੀ ਜ਼ਰੂਰ ਜਿਹੜਾ ਕੈਮਰਾ ਮਾਰਿਆ ਜਾਵੇ ਤਾਂ ਪੂਰਾ ਮਾਹੌਲ ਜਿਹੜਾ ਆਸੇ-ਪਾਸੇ ਦਿਖਾ ਸਕਦੇ, ਉੱਚਾ ਕਰਕੇ ਥੋੜਾ ਜਿਹਾ ਮੈਂ ਕਹੂੰਗਾ ਜਸ਼ਨ ਕੈਮਰੇ ਨੂੰ। ਸਾਰਾ ਜਿਹੜਾ ਅੱਜ ਸ਼ੰਭੂ ਦੇ ਉੱਪਰ ਕੱਲ ਨਾਲੋਂ ਦੁੱਗਣਾ ਤਿੱਗਣਾ ਇਕੱਠ ਹੈ। ਅੱਜ ਬੈਰੀਕੇਡ ਤੁਸੀਂ ਦੇਖ ਸਕਦੇ ਹੋ, ਅੱਜ ਤਾਂ police ਨੇ ਅੱਧੇ ਰਾਹ ਦੇ ਵਿੱਚ ਵੀ ਲਾਏ ਪਏ ਨੇ।
ਹਾਂਜੀ ਹਾਂਜੀ ਵੇਖੋ, ਤੁਸੀਂ ਵੇਖ ਰਹੇ ਜੇ ਕਿ ਪਤੰਗਾਂ ਚੜ੍ਹ ਰਹੀਆਂ, ਕਿਉਂਕਿ ਬਸੰਤ ਪੰਚਮੀ ਦਾ ਤਿਉਹਾਰ ਆ ਤੇ ਇੱਕ ਪਾਸੇ ਗੋਲੀਆਂ ਜਿਹੜੀਆਂ ਉਹ ਕਿਸਾਨਾਂ ਦੇ ਵਰਾਈਆਂ ਜਾ ਰਹੀਆਂ, ਪਰ ਫਿਰ ਵੀ ਇਹ ਬਿਲਕੁਲ ਡਰਦੇ ਨਹੀਂ, ਆਪਣੇ ਸਾਰੇ ਤਿਉਹਾਰ ਇੱਥੇ ਮਨਾ ਰਹੇ ਨੇ।
ਹੂੰ ਤਾਂ ਕੀ ਕਹੋਗੇ ਬਾਈ, ਪਿਛਲੇ ਸਾਲ ਜਦੋਂ ਹੋਇਆ ਮੋਰਚਾ ਲੱਗਿਆ ਤਾਂ ਸਾਰਾ ਕੁਝ ਜਿਹੜਾ ਪਿਛਲੇ ਮੋਰਚੇ ਦੇ ਵਿੱਚ ਵੀ ਅੱਧੇ ਤਿਉਹਾਰ ਉੱਥੇ ਹੀ ਮਨਾਏ, ਅੱਜ ਪਹਿਲਾ ਤਿਉਹਾਰ ਕਹਿ ਸਕਦੇ ਹਾਂ ਦੂਜੇ ਦਿਨ ਹੀ।
ਇਹ ਭਾਜੀ ਵੇਖੋ, ਇਹ ਉਹ ਕੌਮ ਆ ਜਿਹੜੀ ਚਾਲੀ ਚਾਲੀ ਸਿੰਘ ਜਿਹੜੇ ਲੱਖਾਂ ਦੀ ਫੌਜਾਂ ਨਾਲ ਲੜ ਗਏ। ਹਰ ਇਹ ਜਿਹੜੇ ਸਾਡੇ ਬੈਰੀਅਰ ਲਾ ਕੇ ਬੈਠੇ, ਇਹ ਸਾਡੇ ਕੋਈ ਦੁਸ਼ਮਣ ਨਹੀਂ ਹੈ, ਸਾਡੇ ਭਰਾ ਹੀ ਆ। ਹੋ ਸਕਦਾ ਉਹਨਾਂ ਦੇ ਮਜਬੂਰੀ ਹੋਵੇ, ਰੋਟੀ ਰੋਜੀ ਆ ਉਹਨਾਂ ਦੀ। ਅਸੀਂ ਜੇ ਲੜਨਾ, ਅਸੀਂ ਚੀਨ ਦੇ border ਤੇ ਲੜਦੇ ਆ, ਸਾਡਾ ਫਰਜ਼ ਇਹਨਾਂ ਨਾਲ ਲੜਨਾ ਨਹੀਂ ਆ। ਇਹ ਆਪਣੇ ਮਜਬੂਰੀ ਦੇ ਬੱਧੇ ਆ। ਅਸੀਂ ਬਸੰਤ ਪੰਚਮੀ ਮਨਾ ਰਹੇ ਆ। ਤੁਸੀਂ ਵੇਖਿਆ ਕੱਲ ਇਹਨਾਂ ਗੋਲੇ ਚਲਾਏ, ਜਿਸ ਤਰ੍ਹਾਂ ਮਰਜ਼ੀ ਚਲਾਏ। ਅਸੀਂ ਜਿਹੜੇ ਸਾਡੇ ਸਿੰਘ ਆ ਜਾਂ ਸਾਡੇ ਪੰਜਾਬੀ ਜਿਹੜੇ ਨਾਲ ਦਾ ਨੌਜਵਾਨ ਜਾਂ ਬਜ਼ੁਰਗ ਆ, ਉਹਨਾਂ ਨੇ ਜਿਹੜੇ ਗੋਲੇ ਆ ਨਾ, ਉਹਨਾਂ ਨੂੰ ਇਸ ਤਰੀਕੇ ਨਾਲ ਫੋਲੋ ਕੀਤਾ ਜਿੱਦਾਂ ਅਸੀਂ ਛੋਟੇ ਹੁੰਦੇ ਲੱਕ ਸੇਕਾ ਨਹੀਂ ਖੇਡਦੇ ਹਾਂ, ਇੱਕ ਤੋਂ ਚੁੱਕ ਕੇ ਫਿਰ ਹੱਸਦੇ ਹਾਂ ਅੱਗੇ ਨਾਲ ਦਾ। ਤੇ ਇਸ ਤਰ੍ਹਾਂ ਅੱਜ ਵੇਖੋ ਫਿਰ ਜਿੰਨੇ ਉਹ ਗੋਲੇ ਚਲਾਉਂਦੇ ਸੀ, ਉਹਨੇ ਉਹਨਾਂ ਵੱਲ ਹੋਰ ਵੱਧਦੇ ਸੀ। ਮਤਲਬ ਤੁਸੀਂ ਵੇਖ ਸਕਦੇ ਜੇ ਡਰ ਦਾ ਮਾਹੌਲ ਬਣਿਆ ਹੋਵੇ ਤੇ ਇੰਨੀ ਸੰਗਤ ਅੱਜ ਇੱਥੇ ਇਕੱਠੀ ਨਾ ਹੁੰਦੀ।
ਤਾਂ ਦੇਖ ਸਕਦੇ ਹੋ ਤੁਸੀਂ ਕੱਲ ਨਾਲੋਂ ਅੱਜ ਦੁੱਗਣਾ ਤਿੱਗਣਾ ਇਕੱਠ ਹੋਇਆ ਪਿਆ। ਟਰਾਲੀਆਂ ਜਿਹੜੀਆਂ ਦੇਖ ਸਕਦੇ ਹੋ ਤੁਸੀਂ, ਲੱਖਾਂ ਦੀ ਗਿਣਤੀ ਦੇ ਵਿੱਚ ਇੱਥੇ ਲੋਕ ਪਹੁੰਚ ਚੁੱਕੇ ਨੇ, ਕਿਸਾਨ ਨੌਜਵਾਨ। ਪਰ ਤੁਸੀਂ ਇੱਕ ਪਾਸੇ ਆਹ ਦੇਖੋ, ਸਾਰਾ ਨਜ਼ਾਰਾ ਤੁਹਾਨੂੰ ਦਿਖਾ ਰਹੇ ਹਾਂ ਕਿਵੇਂ ਜਿਹੜਾ ਅੱਜ ਕੱਲ ਤੁਹਾਨੂੰ ਡਰੋਨ ਨਜ਼ਰ ਆਉਂਦੇ ਸੀ, ਅੱਜ ਪਤੰਗ ਜਿਹੜੇ ਆ ਨਜ਼ਰ ਆ ਰਹੇ ਨੇ। ਤਾਂ ਬਸੰਤ ਪੰਚਮੀ ਦਾ ਪਹਿਲਾ ਤਿਉਹਾਰ ਜਿਹੜਾ ਇਸ ਵਕਤ ਕਹਿ ਸਕਦੇ ਹਾਂ ਦੂਜੇ ਦਿਨ ਇਸ ਅੰਦੋਲਨ ਦੇ ਵਿੱਚ ਕਿਸਾਨ ਮਨਾਉਂਦੇ ਹੋਏ ਜਿਹੜੇ ਆ ਨਜ਼ਰ ਆ ਰਹੇ ਆ। ਤਾਂ ਵੱਡੀ ਗਿਣਤੀ ਦੇ ਵਿੱਚ ਜਿਹੜਾ ਤੁਸੀਂ ਦੇਖ ਸਕਦੇ ਹੋ, ਪਿੱਛੇ ਵੀ ਤੁਹਾਨੂੰ ਦਿਖਾਵਾਂਗੇ, ਮੈਂ ਕਹੂੰਗਾ ਕਿ ਇੱਧਰ ਵੀ ਕੈਮਰਾ ਮਾਰਿਆ ਜਾਵੇ ਕਿਸ ਪ੍ਰਕਾਰ ਬੈਰੀਕੇਡਿੰਗ ਅੱਧੇ ਰਾਹ ਤੋਂ ਹੀ ਅੱਜ ਸ਼ੁਰੂ ਹੋ ਗਈ ਹੈ। ਅੱਜ ਕੱਲ ਨਾਲੋਂ ਦੁੱਗਣਾ ਤਿੱਗਣਾ ਇਕੱਠ ਜਿਹੜਾ ਹੋਰ ਜ਼ਿਆਦਾ ਆ, ਰਿਕਾਰਡ ਸਾਰੇ ਇਕੱਠ ਨੇ ਜਿਹੜੇ ਇਸ ਨੇ ਤੋੜ ਦਿੱਤੇ ਨੇ। ਤਾਂ ਕਿਸਾਨਾਂ ਦਾ ਕਹਿਣਾ ਕਿ delhi ਅਸੀਂ ਹਰ ਹਾਲਤ ਦੇ ਵਿੱਚ ਜਿਹੜਾ ਜਾ ਕੇ ਰਹਾਂਗੇ। ਕੈਮਰਾ ਪਰਸਨ ਜਸ਼ਨ ਦੇ ਨਾਲ ਮਨਦੀਪ ਜੋਤ, shambhu border.